ਤੀਹਲ ਪ੍ਰਾਣੀ ਗੱਲ ਹੈ ਮੈਂ ਲੈਕਚਰਰ ਅੰਗਰੇਜ਼ੀ ਦੀ ਸਾਂ ਪਰ ਲਿਖਣ ਦਾ ਸ਼ੌਂਕ ਪੰਜਾਬੀ ਦਾ ਸੀ ਮਿੰਨੀ ਕਹਾਣੀ ਸੰਗ੍ਰਹਿ ਦਾ ਨਾਮ ਰੱਖਿਆ ਸੱਚ ਦੀ ਤਲਾਸ਼ ਬੜੀ ਕੋਸ਼ਿਸ਼ ਕੀਤੀ ਪਰ ਸਮਝ ਨਹੀਂ ਆ ਰਹੀ ਸੀ ਕਿ ਉਹਨੂੰ ਇਸਦਾ ਅੰਤ ਕਿੱਦਾਂ ਕਰਾਂ ਮਾਂ ਨਾਲ ਗੱਲ ਕਰਦੀ ਤਾਂ ਆਖਦੀ ਸੋ ਵੀ ਵੱਲ ਧਿਆਨ ਦੇ ਅੱਜ ਕੱਲ੍ਹ ਪੜਾਈ ਲਿਖਾਈ ਤੋਂ ਇਲਾਵਾ ਹੋਰ ਵੀ ਕਿੰਨੀਆਂ ਚੀਜ਼ਾਂ ਵੇਖਦੇ ਨੇ ਤੇ ਰਸਤੇ ਦੀ ਦੱਸ ਪਈ ਪਰਵਾਰ ਥੋੜਾ ਬਹੁਤਾ ਜਾਣਦਾ ਸੀ ਮੁੰਡਾ ਸਿਹਤ ਭੁਗਵਾ ਅਗ ਵਿੱਚ ਐਸ ਡੀਓ ਸੀ ਮਾਂ ਨਹੀਂ ਪੱਕੀਆਂ ਕੀਤੀਆਂ ਕੁਝ ਕੁਸ਼ ਕੋੰਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਚਾ ਚਟਨੀ ਫੁਲਕੇ ਸਬਜ਼ੀ ਅਤੇ ਹੋਰ ਵੀ ਕਿੰਨਾ ਕੁਝ ਜਿਸ ਦਿਨ ਪਰੋਣੇ ਨੇ ਆਉਣਾ ਸੀ ਉਸ ਦਿਨ ਵੀ ਚੰਗੀ ਤਰ੍ਹਾਂ ਸਮਝਾਇਆ ਇਹੋ ਜਿਹੇ ਸਵਾਲ ਜ਼ਿਆਦਾਤਰ ਸਸੰ ਕਰਦੇ ਹੁੰਦੀਆਂ ਜੇ ਪੁੱਛਣ ਤਾਂ ਕਿ ਸਾਰਾ ਕੁਝ ਆਉਂਦਾ ਹੈ ਬਿਆ ਤੱਕ ਤੈਨੂੰ ਸਭ ਕੁਝ ਸਿਖਾ ਦੂੰ ਮੈਂ ਕਿਉਂ ਹਾਂ ਕਰੀ ਗਈ ਪਰ ਐਨ ਮੌਕੇ ਤੇ ਹਲਾਤ ਕੋ ਜੋਰ ਹੋ ਗਏ ਬਾਕੀ ਸਾਰੇ ਪੜਾਈ ਲਿਖਾਈ ਵਾਰੇ ਪੁੱਛੀ ਗਏ ਤੇ ਚੁੱਲ੍ਹੇ ਚੌਕੇ ਵਾਰੇ ਸਵਾਲ ਕੀਤਾ ਐਸ ਡੀਓ ਸਾਹਬ ਦੇ ਦਾਦਾ ਜੀ ਨੇ 나ਜੀ ਮੌਕੇ ਤੇ ਮੈਥੋਂ ਕਦੀ ਵੀ ਗੱਲ ਬਣਾਈ ਨਹੀਂ ਸੀ ਜਾਂਦੀ ਸ਼ੋਮੈ ਸੀਤੀ ਨਾਲ ਸੱਚ ਬੋਲ ਖੜਾ ਛਡਾਉਣ ਦੀ ਕੋਸ਼ਿਸ਼ ਕੀਤੀ ਸੱਚ ਸੱਚਾ ਕਰ ਦਿੱਤਾ ਕਿ ਚਟਨੀ ਕੁੱਟਣ ਤੇ ਅੰਡੇ ਵਾਲਨ ਤੋਂ ਸ਼ੋਮੈ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਚਾਰੇ ਪਾਸੇ ਹੱਸਾ ਪੈ ਗਿਆ ਅਤੇ ਮਾਂ ਸਿਰ ਫੜ ਕੇ ਬੈਠ ਗਈ ਮਗਰੋਂ ਮੰਗਣੀ ਦੀ ਰਸਮ ਮੌਕੇ ਦਾਦਾ ਜੀ ਹੋਰ ਨੇ ਲੰਮਾ ਚੌੜਾ ਪਸੰਦ ਦਿੱਤਾ ਅੱਖਣ ਲੱਗਿਆ ਚੁੱਲਾ ਚੌਂਕਾ ਤੇ ਫੇਰ ਵੀ ਸਿੱਖਿਆ ਜਾ ਸਕਦਾ ਪਰ ਜਿਸ ਸੱਚ ਦੀ ਤਲਾਸ਼ ਨੂੰ ਪਿਛਲੇ ਕਿੰਨੇ ਆਵਰਹ ਤੁਸੀਂ ਉਹ ਅਖਰਾ ਜਿੱਥੇ ਆਪੜ ਕੇ ਮੁੱਕ ਗਈ ਏ ਮਣਹੀ ਮਣਮੈਂ ਸ਼ੁਕਰ ਮਨਾ ਰਹੀ ਸੰਕੇ ਸੱਚ ਦੀ ਤਲਾਸ਼ ਵਿੱਚ ਕਾਮਯਾਬ ਹੋਏ ਉਹ ਇਕੱਲੇ ਇਨਸਾਨ ਨਹੀਂ ਸਨ ਉਸ ਕਾਫਲੇ ਵਿੱਚ ਮੈਂ ਵੀ ਸ਼ਾਮਲ ਸਾਂ ਆਪਣੇ ਕਾਵ ਸੰਗ੍ਰਹਿ ਸਮੇਤ ਇਸ taneyan ਵੀਡੀਓ ਦੇਖਣ ਲਈ ਚੈਨਲ ਨੂੰ ਬੱਤੋ ਬੱਤ ਸਬਸਕ੍ਰਾਈਬ ਕਰੋ ਵੀਡੀਓ ਨੂੰ ਬੱਤੋ ਬੱਤ ਲਾਈਕ ਤੇ ਸ਼ੇਅਰ ਕਰੋ ਧੰਨਵਾਦ